ਮਾਂ ਦਾ ਫੋਨ ਆਇਆ, ਦੇਖ ਲਾ ਹੈਂ, ਮੇਰੇ ਵੀ ਨਹੀਂ ਚੇਤੇ ਰਿਹਾ ਹੈਗਾ ਵੀ ਜਾਇਆ ਮੈਂ ਦੋ ਦਿਨ ਗੇੜੇ ਹੀ ਮਾਰਿਆ ਮੈਂ ਉੱਥੇ। ਚੱਲ ਹੁਣ ਜਾ ਆਉਂਗੀ, ਨਾਲ ਤਾਂ ਜੀਰੀ ਪਲ ਗਈ। ਆ ਜਾਣ ਦੇ ਇਹਨਾਂ ਨੂੰ, ਕਰਦੀ ਆ ਗੱਲ। ਐਂ ਤਾਂ ਜਵਾਬ ਨਹੀਂ ਦਿੰਦਾ, ਖੈਰ ਉਹਦੀ ਲੈ ਕੇ ਵਗ ਜੂ, ਪਰ ਫੇਰ ਵੀ ਐਂ ਘਰ ਬਾਰ ਦਾ ਤਾਂ ਦੇਖ ਸੋਚਣਾ ਹੀ ਪੈਂਦਾ।
ਅੱਜ ਤਾਂ ਸਬਜ਼ੀ ਸਾਜਰੀ ਕੱਟ ਲਈ ਹੈ।
ਹੋਰ ਜੀ, ਮੈਂ ਕਿਹਾ ਬਣਾ ਲਾਂ ਮੈਂ।
ਕੀ ਬਣਾ ਲਿਆ ਅੱਜ? ਆਹ,
ਆਲੂ ਪਕੌੜੇ।
ਚਲ ਵਧੀਆ, ਠੀਕ ਆ। ਉਹ ਹੁਣ ਤਾਂ ਸਾਲਾ ਸਪਰੇਹਾਂ ਵਾਲੀ ਸਬਜ਼ੀ ਆਉਂਦੀ ਆ ਸਾਰੀ।
ਹੋਰ।
ਲਿਆ ਮੈਂ ਐਕਸ ਲਿਆ ਦਿੰਦਾ ਨਾਲ।
ਨਾ ਬਸ ਕੋਈ ਨਾ, ਮੈਂ ਆਪੇ ਕਰ ਲੂੰ।
ਕੱਦੂ ਵੀ ਸਪਰੇਹਾਂ ਵਾਲੇ ਹੁਣ ਤਾਂ ਸਾਰਾ, ਭਿੰਡੀ ਸ ਐਤਕੀ ਤਾਂ ਪਤਾ ਨਹੀਂ ਕੀ ਹੋ ਗਿਆ, ਸਬਜ਼ੀ ਹੋਈ ਨਹੀਂ, ਲੋਕ ਇੰਨੀਆਂ ਇੰਨੀਆਂ ਸਪਰੇਹਾਂ ਕਰਦੇ ਨੇ।
ਹਮ,
ਆਪਣੇ ਖੇਤ ਦਾ ਗਵਾਂਢੀ ਹੈ ਉਹ, ਸ਼ਹਿਰ ਦਿਆਂ ਨੇ ਠੇਕੇ ਤੇ ਲੈਤੀ ਹੋਈ ਹੈ।
ਉਹ ਤਾਂ ਹੈ। ਅੱਛਾ। ਹੂੰ।
ਮੈਂ ਕਹਿੰਦਾ ਇੰਨੀਆਂ ਸਪਰੇਹਾਂ ਐਤਕੀ ਕਾਂ ਨੂੰ, ਬੱਲੇ ਬੱਲੇ ਬਈ, ਰਹੇ ਰੱਬ ਦਾ ਨਾਮ। ਉਹਦਾ ਪਤਾ ਨਹੀਂ ਕਿਵੇਂ ਖਾਂਦੇ ਹੋਣਗੇ ਲੋਕ, ਮੈਂ ਤਾਂ ਸਮਝ ਨਾ ਨਾ, ਆਪਾਂ ਫਿਰ ਖਾ ਖਾਣ ਦਾ ਕੀ ਫਾਇਦਾ।
ਆਪਾਂ ਨੇ ਆਪਾਂ ਨੇ ਕੀਤੀ ਹੈ ਕਿ ਨਾ ਕੋਈ ਸਪਰੇ? ਫਿਰ ਪਾਉਂਗੇ ਕੀ, ਖਾਦ ਕੀ ਪਾਉਂਗੇ ਉਹ ਚ?
ਉਹ ਮੈਂ ਤਾਂ ਸਬਜ਼ੀ ਦੀ ਗੱਲ ਕਰਦਾ।
ਅੱਛਾ।
ਹਾਂ, ਖੇਤ ਉਹ ਜੀਰੀ ਤੇ ਤਾਂ ਹੁਣ ਉਹ ਕਰਾਂਗੇ ਸਪਰੇ, ਜੀਰੀ ਤੇ ਬਸ ਇੱਕ ਹੋ ਗਈ, ਰੇਹ ਪੂਰੇ ਹੋ ਗਏ ਜੀਰੀ ਤੇ ਤਾਂ ਹੁਣ ਬਸ ਨਿਬੜਿਆ ਹੀ ਹੋਇਆ ਕੰਮ ਆਪਣਾ।
ਮੇਰਾ ਤਾਂ ਜੀਰੀ ਕਣੀ ਧਿਆਨ ਆ। ਬਸ ਫਿਰ।
ਵਧੀਆ ਫਸਲ ਐਤਕੀ ਪੂਰੀ, ਓਕੇ ਹੈ ਕੰਮ।
ਹੂੰ। ਭੀਮਾ ਕਿੱਥੇ, ਖੇਤ ਹੀ ਹੈ?
ਭੀਮਾ ਖੇਤ ਹੀ ਹੋਊ, ਖੇਤ ਹੀ ਹੁੰਦਾ, ਹੋਰ ਉਹਨੇ ਕਿੱਥੇ ਜਾਣਾ ਵਿਚਾਰੇ ਨੇ।
ਹੂੰ। ਚਲੋ।
ਵਧੀਆ ਸਾਰੀ ਜਾਂਦਾ, ਚੱਲ ਐਂ ਸੁੱਖ ਹੋ ਜਾਂਦਾ ਜਦੋਂ ਆਪਦਾ ਪੰਜਾਬੀ ਬੰਦਾ ਹੋਵੇ, ਜਦੋਂ ਜਾਂਦਾ ਖੇਤ ਹੀ ਜਾਂਦਾ, ਜਦੋਂ ਜਾਂਦਾ ਖੇਤ ਹੀ ਜਾਂਦਾ, ਖੇਤੋਂ ਘਰੇ।
ਹੂੰ।
ਹੁਣ ਦੂਜੇ ਬੰਦੇ ਦਾ ਕੀ ਪਤਾ ਕਿੱਥੇ ਜਾਵੇ ਕਿੱਥੇ ਨਾ ਜਾਵੇ, ਪੰਜਾਬੀ ਬੰਦੇ ਦਾ ਫਰਕ ਤਾਂ ਰਹਿੰਦਾ।
ਉਹ ਤਾਂ ਹੈ। ਲਾਹੌਰ ਪੰਜਾਬੀ ਬੰਦੇ ਦਾ ਫਰਕ ਹੁੰਦਾ ਹੋਵੇ ਕਿਵੇਂ ਨਾ।
ਆ ਬਾੜੀ ਬੂੜੀ ਸਬਜ਼ੀ ਸੁਬਜ਼ੀ ਘਰੇ ਖਵਾਈ ਜਾਂਦਾ, ਚੱਲ ਇਹ ਫਰਕ ਨਹੀਂ।
ਆ ਦੇਖ ਲੈ ਲੈ, ਕੀ ਕਹੇ ਨੇ, ਆਲੂ ਕਾਲੇ ਵਿੱਚ।
ਬਸ ਮੁੱਲ ਦੇ ਹੁਣ ਇਹੀ ਗੱਲ, ਗਾਹਾਂ ਨੂੰ ਘਰ ਦੇ ਕਹਿਣਾ ਵੀ ਮੈਨੂੰ ਵੀ ਘਰੇ ਲਾਵਾਂਗੇ ਆਪਦੇ।
ਹੋਰ ਆ ਤਾਂ ਕੋਈ ਫਾਇਦਾ ਨਹੀਂ ਲੈ, ਅੱਧੇ ਤਾਂ ਐਂ ਗਲੇ ਹੋਏ ਨਿਕਲ ਜਾਂਦੇ ਨੇ।
ਥੱਲੇ ਰੇਹ ਸਪਰੇਅ ਬਾਹਲੀ ਪਾਉਂਦੇ ਨੇ, ਖਬਰਾਂ ਕੀ ਕੀ ਸਿੱਟਦੇ ਨੇ।
ਕਾਲੇ ਹਰੇ। ਹੋਰ।
ਗਾਹਾਂ ਨੂੰ ਆਪਦੇ ਲਾਵਾਂਗੇ ਵੀ।
ਆਪਦੇ ਲਾਵਾਂਗੇ, ਸਹੀ ਗੱਲ ਆ।
ਚੱਲ ਐਤਕੀ ਤਾਂ ਵਧੀਆ ਫਸਲ ਵਧੀਆ, ਰੱਬ ਸੁੱਖ ਰੱਖਿਆ ਨਾ, ਮੌਸਮ ਵੀ ਵਧੀਆ, ਵਧੀਆ ਸੋਹਣੀ ਫਸਲ ਉਹ। ਐਤਕੀ ਤਾਂ ਰੋਣੇ ਧੋਣੇ ਲੈ ਜਾਣਗੇ।
ਇੱਕ ਮੈਂ ਹੋਰ ਕਹਿੰਦੀ ਹੈਂ, ਫੋਨ ਆਇਆ ਸੀਗਾ ਬੀਬੀ ਦਾ।
ਠੀਕ ਹੈ।
ਕਹਿੰਦੇ ਐ ਗੇੜਾ ਮਾਰ ਕੇ ਨਹੀਂ ਗਈ ਹੈਗੀ ਤੂੰ, ਕਹਿੰਦੀ ਇੰਨਾ ਟਾਈਮ ਹੋ ਗਿਆ।
ਜਾ ਆਵਾਂਗੇ ਕੋਈ ਨਾ, ਮਾਤਾ ਊਂ ਤਾਂ ਠੀਕ ਆ।
ਐਂ ਤਾਂ ਠੀਕ ਐ।
ਜਾ ਆਵਾਂਗੇ ਕੋਈ ਨਾ, ਫਿਰ ਇਹ ਕੀ ਗੱਲ ਆ, ਇਹ ਤਾਂ ਜਾਣਾ ਹੀ ਆਉਣਾ ਪਊ।
ਕਹਿੰਦੀ ਸੱਤ ਅੱਠ ਮਹੀਨੇ ਹੋ ਗਏ ਕਹਿੰਦੀ।
ਜਾ ਆਵਾਂਗੇ ਕੋਈ ਨਾ ਐਤਕੀ।
ਨਾ ਫੋਨ ਫਾਨ ਕਰਦੀ। ਮੈਂ ਕਿਹਾ ਯਾਦ ਹੀ ਨੀ ਰਹਿੰਦਾ, ਆਪਦੇ ਕੰਮਾਂ ਕਾਰਾਂ 'ਚ ਨਹੀਂ ਯਾਦ ਰਹਿੰਦਾ। ਅੱਜ ਮੇਰੇ ਤਾਂ ਇੰਨਾ ਦਿਲ 'ਚ ਐਂ ਹੋਵੇ, ਰੋਣ ਲੱਗ ਗਈ ਮੇਰੇ ਕੋਲੇ।
ਕੋਈ ਨਾ, ਇਹਨੂੰ ਕਹਿ ਦਾਂਗੇ ਵੀ ਦੋ ਦਿਨ ਸਾਂਭ ਤੂੰ ਕੰਮ, ਦੋ ਦਿਨ ਆਪਾਂ ਜਾ ਆਵਾਂਗੇ।
ਹੋਰ ਫਿਰ ਵੀ ਮਾਂ ਐ ਹਨਾ, ਰੋਂਦੀ ਕਿੱਥੇ ਝੱਲੀ ਜਾਂਦੀ ਐ।
ਹੋਰ ਹੁਣ
ਮੇਰੇ ਤਾਂ ਐ ਜੀ ਕਰੇ ਵੀ ਉੱਡ ਕੇ ਵਗ ਜਾ।
ਬਸ ਮਾਂ ਪਿਓ ਨਹੀਂ ਹੁੰਦੇ ਨੇ ਧੀਆਂ ਦੇ, ਜਿੰਨਾ ਚਿਰ ਮਾਂ ਪਿਓ ਬੈਠੇ ਨੇ ਉਨੇ ਹੀ ਧੀਆਂ ਉਨੇ ਹੀ ਜਾਣ ਜੋਗੀਆਂ ਹੁੰਦੀਆਂ ਨੇ ਧੀਆਂ।
ਹੋਰ।
ਉਦੋਂ ਬਾਅਦ ਤਾਂ ਭਰਜਾਈਆਂ ਤਾਂ ਉਦੋਂ ਬਾਅਦ ਤਾਂ ਕੰਮ ਹੋਰ ਹੀ ਹੋ ਜਾਂਦਾ।
ਉਹੀ ਤਾਂ ਹੈ।
ਮਾਮਾ ਮਾਂ ਪਿਓ ਨਾਲ ਹੀ ਪੇਕੇ ਹੁੰਦੇ ਨੇ।
ਹੂੰ। ਨਾਲੇ ਕਹਿੰਦੇ ਜੀਤੀ ਦਾ ਸ਼ਗਨ ਪਊਗਾ ਚਾਚੇ ਦੀ ਕੁੜੀ ਦਾ।
ਚੱਲ ਵਧੀਆ ਯਾਰ, ਉਹਦੀ ਵੀ ਕਬੀਲਦਾਰੀ ਇੰਨੀ ਚਿੱਠੀ ਜਾਊ ਵਿਚਾਰੇ ਦੀ।
ਗਾਹਾਂ। ਹੋਰ।
ਸਹੀ ਗੱਲ ਆ। ਚੱਲ
ਕੱਪੜਾ ਲੀੜਾ ਦੇਣਾ ਲੈਣਾ, ਮਾਂ ਤੂੰ ਟੈਨਸ਼ਨ ਨਾ ਲੈ, ਮੇਰੇ ਸਾਰਾ ਕੁਝ ਮੈਨੂੰ ਯਾਦ ਹੈ।
ਕੁਛ ਨਹੀਂ ਹੁੰਦਾ, ਕ ਕਰਾਂਗੇ ਕਿ ਅਸੀਂ ਵੀ ਮਾੜਾ ਜਿਹਾ ਆਪਾਂ ਹੰਤਾ ਵੀ ਲਾ ਦਾਂਗੇ ਐਤਕੀ।
ਹਾਂ ਲੈ ਹੋਰ।
ਕੋਈ ਨਾ, ਫਸਲ ਵਧੀਆ, ਰੱਬ ਸੁੱਖ ਰੱਖੇ, ਆਪਾਂ ਹੰਦਾ ਐਤਕੀ ਲਾਵਾਂਗੇ ਉਹਨਾਂ ਨੂੰ। ਧੀ ਆ, ਧੀ ਨੂੰ ਤਾਂ ਦਿੱਤਾ ਫਲਦਾ ਹੀ ਆ, ਫਲਦਾ ਹੀ ਆ, ਕੋਈ ਚੱਕਰ ਨਹੀਂ, ਦਵਾਂਗੇ ਐਤਕੀ ਧੀ ਨੂੰ।
ਹੋਰ ਦਿੱਤਾ ਫਲਦਾ ਹੈ, ਫੜਦਾ ਹੈ, ਹੋਰ ਉਹੀ ਤਾਂ ਗੱਲ ਹੈ। ਹੂੰ। ਕਹਿਤਾ ਤੀ ਐਂ ਤਾਂ ਮੈਂ।
ਕੀ ਕਹਿਤਾ ਤੀ ਬੀਬੀ ਨੂੰ?
ਕਹਿਣਾ ਕੀ ਤੀ ਉਹਨੂੰ, ਐਂ ਕਿਹਾ ਤੀ ਵੀ ਕਹਿ ਬੇਸ਼ੱਕ ਚਾਚੀ ਨੂੰ ਵੀ ਇਹੋ ਜੀ ਕਿਹੜੀ ਗੱਲ ਹੈ, ਕੁੜੀ ਨੂੰ ਬੇਸ਼ੱਕ ਉਰੀ ਛੱਡ ਦੇਣ ਉਹਨਾਂ ਚਿਰ।
ਉਹ ਤੂੰ ਰਹਿਣ ਦਿਆ ਕਰ, ਤੂੰ ਹੋਰ ਨਾ ਸਿਆਪਾ ਗਲ ਪਾ ਲਈ।
ਲੈ ਦੱਸ। ਲੈ
ਠੀਕ ਆ, ਆਪਾਂ ਮਦਦ ਕਰ ਦਾਂਗੇ। ਕਈ ਵਾਰੀ ਪਤਾ ਕੀ ਹੁੰਦਾ, ਅਗਲਾ ਸੀਰੀਅਸ ਹੀ ਲੈ ਜਾਂਦਾ ਹੁੰਦਾ।
ਆਪਣਾ ਤਾਂ ਕਹਿਣ ਹੀ ਹੁੰਦਾ ਹੈ, ਫੇਰ ਕਿੱਡੀ ਗੱਲ ਹੋ ਗਈ।
ਓਏ ਕਾਂ ਨੂੰ ਕਈ ਵਾਰੀ ਤੂੰ ਰਹਿਣ ਦਿਆ ਕਰ, ਆ ਚੱਕ ਬਾਬਾ ਤੂੰ ਪਕੌੜੀ ਬਣਾ ਲੈ। ਤੂੰ ਰਹਿਣ ਦੇ, ਬੀਬੀ ਨੂੰ ਕੁਝ ਹੋਰ ਨਾ ਕਹਿ ਦੀ।
ਲੈ ਦੱਸ। ਹੈ ਲੈ ਮੈਂ ਕਿਹੜਾ ਕਹਿਣ ਲੱਗ ਰਹੀ ਤੀ, ਇੱਕ ਤਾਂ ਚੱਲ ਐ ਹੋ ਜਾਂਦਾ ਵੀ ਅਗਲਾ ਕਰਦਾ ਹੈਗਾ ਸਾਡਾ ਹਨਾ।
ਚਾਚੀ, ਚਾਚੀ।
ਹਾਂ ਵੇ ਆ ਤੀ ਦੱਸ।
ਅੱਛਾ ਚਾਚੀ, ਆਹੋ ਕੁੱਟ ਚਾਹ ਬਣਾ ਦਿੰਦੀ।
ਵੇ ਹੁਣ ਕੋਈ ਚਾਹ ਦਾ ਟਾਈਮ ਹੈਗਾ? ਚਾਹ ਤਾਂ ਖੈਰ ਬਣੀ ਪਈ ਐ, ਹੁਣ ਤਾਂ ਸਬਜ਼ੀ ਬਣਾਉਣ ਲੱਗੀ ਤੀ ਮੈਂ।
ਚੰਗਾ ਫਿਰ ਚਾਹ ਬਣਾ ਦੇ, ਫਿਰ ਮੈਂ ਖੇਤ ਜਾਣਾ।
ਬਣੀ ਮੈਂ ਬਣੀ ਪਈ ਆ, ਲਿਆਉਣੀ ਆ।
ਲਿਆ ਛੇ- ਛੇਤੀ ਲਿਆ। ਚਾਚਾ ਵੀ ਨਹੀਂ ਦੇਖਦਾ, ਪਤਾ ਨਹੀਂ ਕਿੱਥੇ ਗਿਆ ਹੋਇਆ।
ਚੱਕ ਫੜ, ਤੇਰੇ ਜੋਕਰੀ ਤਾਂ ਪਈ ਤੀ।
ਹੋਰ ਚਾਹ ਪੀ ਕੇ ਫਿਰ ਮਹਾ ਮੈਂ ਖੇਤ ਵਗ ਜਾ।
ਹੁਣ ਕਿੱਥੇ ਤੀ ਤੂੰ? ਖੇਤ ਨਹੀਂ ਤੀ?
ਹੈ?
ਤੇਰਾ ਚਾਚਾ ਕਹਿੰਦਾ ਖੇਤੀ ਉਹ।
ਚਾਚੀ ਮੇਰੀ ਗੱਲ ਸੁਣ ਲੈ, ਉਹ ਉਹ ਨੰਬਰਦਾਰਾਂ ਦਾ ਬੁੜਾ ਨਹੀਂ ਹੈਗਾ, ਉਹ ਬਿਮਾਰ ਹੋ ਗਿਆ।
ਹਾਂ। ਅੱਛਾ।
ਮੈਂ ਵੀਹ ਵਜੇ ਤੁਰੇ ਜਾਂਦੇ ਮੈਨੂੰ ਹਾਕ ਮਾਰ ਲਈ, ਕਹਿੰਦੇ ਨੂੰ ਮਰੇਲਕੋਟ ਲੈ ਕੇ ਜਾਣਾ ਹਸਪਤਾਲ 'ਚ ਹੈ।
ਹਾਂ। ਅੱਛਾ।
ਫਿਰ ਮਰੇਲਕੋਟਲੇ ਹਸਪਤਾਲ 'ਚ ਲੈ ਗਏ ਮੈਨੂੰ। ਚਾਚੀ ਜੀ ਉਹ ਕਹਿੰਦੇ ਵੀ ਤੂੰ ਸਿਆਣਾ ਬੰਦਾ ਨਾਲ ਚੱਲ। ਮੈਂ ਮੈਂ ਤਾਂ ਉੱਥੇ ਸੀਗਾ ਖੇਤ, ਤਾਂ ਹੁਣ ਜਾਊਂਗਾ ਚਾਚੀ ਜੀ।
ਵੀ ਕੰਮ ਵੀ ਕਰ ਲਿਆ ਕਰ ਕਦੇ ਕੋਈ, ਕਦੇ ਉਹਦੇ ਨਾਲ ਵਗ ਗਿਆ, ਕਦੇ ਉਹਦੇ ਨਾਲ ਵਗ ਗਿਆ।
ਹੂੰ ਕੰਮ ਕੰਮ ਹੀ ਦਾ ਕਰਦਾ ਹੁਣ ਚਾਚੀ। ਐਂ ਇੱਕ ਦਿਨ ਇਹ ਤਾਂ ਭਲੇ ਦਾ ਕੰਮ ਤੀ, ਨਾਲੇ ਤੁਹਾਡਾ ਵੀ ਤਾਂ ਨਾਂ ਬਣਦਾ ਵੀ ਇਹਨਾਂ ਦਾ ਭੀਮਾ ਗਿਆ।
ਚੱਲ ਠੀਕ ਹੈ, ਮੇਰੀ ਇੱਕ ਗੱਲ ਹੋਰ ਸੁਣ ਲੈ।
ਹਾਂ।
ਮੈਂ ਤੇਰੇ ਚਾਚੇ ਨਾਲ ਗੱਲ ਕੀਤੀ ਸੀ, ਪੇਕੇ ਜਾ ਕੇ ਆਉਣਾ ਮੈਂ, ਇੱਕ ਦੋ ਦਿਨ ਰਹੂੰਗੀ ਉੱਥੇ, ਨਾਲੇ ਤੇਰਾ ਚਾਚਾ ਮਗਰੋਂ ਗੌਰ ਰੱਖੀ ਚੰਗਾ ਪੂਰੀ ਖੇਤ ਦੀ।
ਲੈ ਜਮੀ ਕਮਾਲ ਕਰੀ ਜਾਂਦੀ ਚਾਚੀ, ਮੈਂ ਤਾਂ ਆਪਦੇ ਆਪਦੇ ਸਹੁਰੇ ਜਾਣਾ।
ਹਾਂ ਵੇ ਤੇਰਾ ਮੂਹਰੇ ਅੜੇ ਹੀ ਰਹਿੰਦਾ ਜਦੋਂ ਅਸੀਂ ਕਿਤੇ ਨਿਕਲਣਾ ਹੁੰਦਾ ਹੈਗਾ।
ਉਹ ਆੜੇ ਉੜੇ ਦੀ ਗੱਲ ਨਹੀਂ ਹੈਗੀ ਚਾਚੀ, ਤੁਹਾਡਾ ਦਿਮਾਗ ਹੀ ਐਂ ਮੇਲੇ ਦਾ ਕੰਮ ਕਰਦਾ ਵੀ ਭੀਮੇ ਨੇ ਕਿੱਧਰ ਜਾਣਾ ਤੁਹਾਨੂੰ ਪਹਿਲਾਂ ਪਤਾ ਹੁੰਦਾ।
ਅੱਛਾ।
ਹਾਂ, ਮੈਨੂੰ ਤਿੰਨ ਹਜ਼ਾਰ ਰੁਪਇਆ ਦੇ ਦੇ ਚਾਚੀ, ਮੈਂ ਜਾ ਕੇ ਆਉਣਾ।
ਬੂਆ ਮੱਚ ਜਾ, ਤਿੰਨ ਹਜ਼ਾਰ ਰੁਪਈਆ।
ਮੇਰੀ ਸਾਲੀ ਨੇ ਕਿਹਾ ਮੈਨੂੰ ਫੋਨ ਕਰਕੇ ਵੀ ਤੂੰ ਆ ਕੇ ਜਾ।
ਹਾਂ।
ਨਾ ਫਿਰ ਤਿੰਨ ਹਜ਼ਾਰ ਮੰਗਾਇਆ ਉਹਨੇ ਤੇਥੋਂ, ਊਂ ਵੀ ਜਾਇਆ ਜਾਊਗਾ ਤੇਥੋਂ, ਕਿਰਾਇਆ ਭਾੜੇ ਲੱਗਣਾ ਤੇਰਾ।
ਅ- ਪ- ਚਾਚੀ ਜੀ, ਗੱਲ ਤਾਂ ਸੁਣ ਲਓ ਮੇਰੀ। ਹੁਣ ਜਦੋਂ ਤੂੰ ਮੰਨ ਲਾ ਤੂੰ ਜਾਵੇਂਗੀ ਆਪਦੇ ਪੇਕੀ, ਤੂੰ ਇਹ ਖਾਲੀ ਹੱਥ ਵਗ ਜਾਏਂਗੀ?
ਅੱਛਾ।
ਤੂੰ ਵੀ ਤਾਂ ਕੁਛ ਨਾ ਕੁਛ ਲੈ ਕੇ ਜਾਵੇਂਗੀ।
ਨਾ, ਖਾਲੀ ਹੱਥ ਕਿੱਥੇ ਜਾ ਜਾਂਦਾ ਭਲਾ, ਤੂੰ ਐਂ ਦੱਸ।
ਫੇਰ? ਹੁਣ ਹੁਣ ਜਦੋਂ ਮੈਂ ਜਾਊਂਗਾ, ਮੈਂ ਤਾਂ ਐ ਕਹਿਣਾ ਨਾ ਵੀ ਮੈਂ ਐਡੇ ਵੱਡੇ ਸਰਦਾਰਾਂ ਦੇ ਨਾਲੇ ਆਇਆ, ਘੱਟੋ ਘੱਟ ਸੱਤ ਪ੍ਰਕਾਰ ਦੇ ਤਾਂ ਮੈਨੂੰ ਫਲ ਲੈ ਕੇ ਜਾਣੇ ਪੈਣਗੇ।
ਸੱਤ ਪ੍ਰਕਾਰ ਦੇ?
ਪ- ਪ- ਪ੍ਰਾਹੁਣਾ ਵੀ ਉਹਨਾਂ ਦਾ ਫਿਰ ਮੈਂ।
ਵੇ ਇੰਨਾ ਤਾਂ ਕਦੇ ਅਸੀਂ ਨਹੀਂ ਖਰਚਾ ਕਰਕੇ ਗਏ ਹੈਗੇ।
ਲੈ ਤੁਸੀਂ ਨਾ ਕਰੋ, ਤੁਸੀਂ ਤਾਂ ਕੰਜੂਸ ਹੋ। ਮੈਂ ਤੁਹਾਡੇ ਵਰਗਾ ਕੰਜੂਸ ਨਹੀਂ ਹੈਗਾ, ਮੈਂ ਤਾਂ ਇਹ ਖੁੱਲੇ ਦਿਲ ਨਾਲ ਜਾਨਾ। ਦੇਖ, ਉੱਥੇ ਸਬਜ਼ੀ ਵੀ ਮੈਂ ਆਪਦੀ ਲੈ ਕੇ ਜਾਨਾ, ਮੀਟ ਮੂਟ ਖਾਣਾ ਹੋਵੇ ਚਾਚੀ, ਐ ਐ ਥੋੜੂਆ। ਦਾਰੂ ਵੀ ਮੈਂ ਆਪਦੀ ਲੈ ਕੇ ਜਾਨਾ, ਠੀਕ ਆ? ਐ ਕਦੇ ਅੱਜ ਤੱਕ ਉਹਨਾਂ ਤੋਂ ਮੰਗ ਕੇ ਚੀਜ਼ ਨਹੀਂ ਲਈ ਹੈਗੀ। ਫਿਰ ਦੱਸ ਉੱਥੇ ਤੂੰ ਮੇਰੀ ਬੇਇੱਜ਼ਤੀ ਕਰਾਵੇਂਗੀ?
ਵੇ ਨਹੀਂ, ਕੋਈ ਗੱਲ ਨਹੀਂ, ਤੇਰੇ ਚਾਚੇ ਨਾਲ ਗੱਲ ਕਰ ਲਾਂ, ਫਿਰ ਦੇ ਦੂੰਗੀ ਤੈਨੂੰ ਪੈਸੇ।
ਚਾਚੇ ਨਾਲ ਕੀ ਗੱਲ ਕਰੇਂਗੀ? ਚਾਚਾ ਤਾਂ ਆਪ ਇਹੋ ਜਿਹਾ, ਚਾਚਾ ਤਾਂ ਜਵਾਬ ਦਊਗਾ ਮੈਨੂੰ।
ਲੈ, ਚਾਚਾ ਕਾਹਨੂੰ ਜਵਾਬ ਦੇਊਗਾ?
ਲੈ, ਜਵਾਬ ਨਹੀਂ ਦਿੰਦਾ ਵੀ ਇਹ। ਮੈਂ ਤਾਂ ਇੱਕ ਵਾਰੀ ਗੱਲ ਸੁਣ ਲੈ ਚਾਚੀ, ਚਾਚੇ ਨੂੰ ਕਿਹਾ ਸੀ ਮੈਨੂੰ ਗੱਡੀ ਦੇ ਦੇ, ਹੈ ਮੈਨੂੰ ਗੱਡੀ ਨਹੀਂ ਦਿੱਤੀ ਹੈਗੀ।
ਹੂੰ। ਅੱਛਾ।
ਕਹਿੰਦਾ ਮੈਂ ਤੇਰੇ ਨਾਲ ਚੱਲੂ।
ਹੂੰ। ਅੱਛਾ।
ਚਾਚੀ, ਮੇਰੇ ਨਾਲ ਵਗ ਗਿਆ ਹੈ ਮੇਰੇ ਸਹੁਰੀ, ਉੱਥੇ ਮੇਰੀ ਸਾਲੀ ਨਾਲ ਗੱਲਬਾਤ ਕਰੇ।
ਹੂੰ। ਹੈਂ?
ਹਾਂ ਹਾਂ, ਅ, ਮੇਰੇ ਬਾਰੇ ਦੱਸੇ ਵੀ ਵੀ ਭੀਮਾ ਵੀ ਕਿੰਨਾ ਵਧੀਆ ਬੰਦਾ ਹੈ, ਇਹਦੇ ਵਰਗਾ ਬੰਦਾ ਤਾਂ ਕਿਤੇ ਮਿਲਣਾ ਨਹੀਂ ਹੈਗਾ।
ਅੱਛਾ।
ਇਹ- ਇਹ- ਇਹੋ ਜਿਹੀਆਂ ਗੱਲਾਂ ਕਰੇ। ਅ- ਅ, ਤੂੰ ਗਲਤ ਨਾ ਸੋਚ ਜੀ ਚਾਚੀ, ਤਿੰਨ ਹਜ਼ਾਰ ਰੁਪਇਆ ਦੇ।
ਜੇ ਜਿਵੇਂ ਤਾਂ ਗੱਲ ਕਹੀ ਤੀ, ਅਗਲਾ ਗਲਤੀ ਸੋਚੂਗਾ ਕਿ ਮੇਰੀ ਥਾਲੀ ਨਾਲ ਗੱਲਾਂ ਕਰੇ।
ਲ- ਉਹ ਸੋਚ ਸੋ ਤਾਂ ਸੋਚਣ ਵਾਲਾ ਸੋਚੇ, ਗੱਲ ਕਰਨ ਵਾਲੇ ਨੇ ਤਾਂ ਗੱਲ ਕਰਤੀ ਚਾਚੀ।
ਦੱਸ।
ਤੂੰ ਉਹ ਤਿੰਨ ਹਜ਼ਾਰ ਰੁਪਇਆ ਦੇ, ਮੈਂ ਜਾਵਾਂ, ਨਾਲੇ ਖੇਤ ਗੇੜਾ ਮਾਰ ਕੇ ਆਉਣਾ ਮੈਂ। ਦੋ ਦਿਨ ਨਹੀਂ ਮੁੜਦਾ ਫਿਰ ਮੈਂ ਤਾਂ।
ਬੂ ਮੈਂ ਮਰ ਜਾ, ਤੈਂ ਕਦੋਂ ਨਿਕਲਣਾ ਹੈ?
ਮੈਂ ਤਾਂ ਅੱਜ ਹੀ ਵਗ ਜੂੰਗਾ, ਜੇ ਹੁਣ ਕਹੇ ਹੁਣ ਵਗ ਜਾਣਾ ਮੈਂ ਤਾਂ।
ਤੂੰ ਵੀ ਨਾ ਬਸ ਛਡਾਉਣ ਨੂੰ ਰਿਹਾ ਕਰ ਪੱਲਾ ਹਰ ਟਾਈਮ।
ਚਾਚੀ, ਤੁਹਾਡੇ ਪੁੱਛੇ ਬਗੈਰ ਮੈਂ ਕਿਤੇ ਗਿਆਗਾ? ਪਹਿਲਾਂ ਤੁਹਾਨੂੰ ਦੱਸਿਆਗਾ, ਫੇਰ ਮੈਂ ਜਾਊਂਗਾ।
ਦੱਸਿਆ ਕਦੇ ਸਾਨੂੰ ਪੁੱਛ ਕੇ ਵੀ ਜਾਇਆ ਕਰ, ਪਹਿਲਾਂ ਪੁੱਛ ਵੀ ਲਿਆ ਕਰ, ਦੱਸਣ ਤਾਂ ਜ਼ਰੂਰ ਆ ਜਾਣਾ ਵੀ ਮੈਂ ਫਲਾਨੀ ਥਾਂ ਚੱਲਿਆ, ਧਮਕੀ ਥਾਂ ਚੱਲਿਆ।
ਬਸ ਹੁਣ ਗੱਲ ਤੇ ਗੌਰ ਕਰੀ ਚਾਚੀ, ਮੈਂ ਤਿੰਨ ਹਜ਼ਾਰ ਰੁਪਇਆ ਲੈਣਾ ਆ ਕੇ ਮੈਂ ਖੇਤ ਜਾਇਆ ਮੈਂ। ਚੰਗਾ, ਰੱਖੀ ਤਿਆਰ ਰੱਖੀ ਹੱਥ 'ਚ ਹਾਂ ਪੈਸੇ।
ਲੈ ਦੇਖ ਲੈ, ਹੁਣ ਇਹ ਵਿੱਢਣਾ ਵਿੱਢ ਕੇ ਵੀ ਆ ਕਿ ਮੈਂ ਜਾਣਾ ਹੈਗਾ, ਉਧਰੋਂ ਅਸੀਂ ਜਾਣਾ ਤੀ। ਚੱਲ ਕੋਈ ਨਾ, ਦੇ ਦਿੰਨੀ ਆ ਤੈਨੂੰ ਤਿੰਨ ਹਜ਼ਾਰ।
ਦਿਮਾਗ ਹੋਣਾ ਚਾਹੀਦਾ ਬੰਦੇ ਦਾ ਦਿਮਾਗ। ਪੈਸੇ ਪੈਸੇ ਕਿਵੇਂ ਬਣਦੇ ਨੇ, ਕਿਵੇਂ ਕਮਾਈਦੇ ਨੇ। ਲੈ ਚਾਚੀ ਨੂੰ ਕਿਹੜਾ ਆਪਾਂ ਦੱਸਣਾ ਵੀ ਆਪਾਂ ਕਿੱਥੇ ਗਏ ਸੀ। ਇਹਦਾ ਮੇਰੇ ਸਾਲਾ ਬਿੱਲੂ ਦੀ ਇਹ ਟੋਕ ਲਾਉਣੀ ਪਊਗੀ ਮੈਨੂੰ। ਬਿੱਲੂ ਦਾ ਤਿੰਨ ਹਜ਼ਾਰ ਰੁਪਇਆ ਦੇਣਾ, ਐ ਨਹੀਂ ਪਤਾ ਆ ਕੇ ਚਾਚੇ ਨੂੰ ਦੱਸ ਦੇ ਜਾਂ ਦੱਸ ਦੇ ਚਾਚੀ ਨੂੰ, ਮੇਰਾ ਸਾਲਾ ਸਿਆਪਾ ਖੜਾ ਹੋ ਜੂ। ਚਾਚੀ ਤੋਂ ਫੜ ਕੇ ਤਿੰਨ ਹਜ਼ਾਰ ਰੁਪਇਆ ਉਧਰ ਬਿੱਲੂ ਨੂੰ ਦੇ ਦਾਂਗੇ, ਠੀਕ ਹੈ? ਚਲ ਆਪਣੇ ਪੈਸੇ ਉਤਰ ਜਾਣਗੇ। ਖੇਤ ਮਾਰਿਆ ਜੀ ਗੇੜਾ, ਫੇਰ ਦੇ ਦੇ ਝੱਟ।
ਉਹਦੇ ਨੂੰ ਆਏ ਨਹੀਂ ਹੈਗਾ ਵੀ ਕੱਖ ਘੜ ਕੇ ਚੱਲ ਗਾਹਾਂ ਪਾਣੀ ਛੱਡਾਂ। ਦੱਸ ਗਾਹਾਂ ਪਾਣੀ ਜਾਊਗਾ ਕਿਵੇਂ ਸਾਲਾ? ਮਾੜਾ ਮੋਟਾ ਸਾਲੇ ਨੂੰ ਖਾਲ ਨੂੰ ਚੰਡ ਕੇ ਰੱਖ ਤਾਂ ਹੀ ਪਾਣੀ ਗਾਹਾਂ ਜਾਵੇ।
ਚਾਚਾ।
ਹਾਂ ਬੀਬੇ, ਕਿਵੇਂ ਐ?
ਵਧੀਆ ਵਧੀਆ।
ਓ ਮੈਨੂੰ ਤਾਂ ਐ ਤੂੰ ਖੇਤ ਆ, ਤੂੰ ਕਿੱਧਰ ਫਿਰਦਾ ਐ?
ਉਹ ਮੈਂ ਤਾਂ ਉੱਥੇ ਬਾਗੇ ਦੀ ਜ਼ਰੂਰੀ ਕੰਮ ਆ, ਚਾਚੀ ਜੀ ਨੂੰ ਦੱਸ ਕੇ ਆਇਆਗਾ।
ਅੱਛਾ।
ਲੈ ਮੈਨੂੰ ਫੜਾ ਚਾਚਾ। ਹਾਂ
ਨਹੀਂ, ਉਹ ਕਹਿ ਰਹੇ ਹੋ ਪਾਣੀ ਛੱਡਣਾ ਸੀ, ਤੈਨੂੰ ਪਤਾ ਨਹੀਂ?
ਹਾਂ ਹਾਂ ਛੱਡ।
ਮਾੜਾ ਜਿਹਾ ਸਾਨੂੰ ਚੰਡ ਕੇ ਖਾਲ ਨੂੰ ਘੜ ਕੇ ਪਾਣੀ ਛੱਡਦੇ ਹੋਏ ਨੇ, ਪਾਣੀ ਪਹੁੰਚੂ।
ਹਾਂ
ਦੱਸ ਐਡਾ ਐਡਾ ਖੱਬਲ ਦੇਖ ਲੈ ਕਿੱਡਾ ਕਿੱਡਾ ਕਰੀ ਖੜਾ ਲੈ।
ਲੈ ਆ ਦੇ ਲੈ, ਉੱਧਰ ਸਾਰੀਆਂ ਵੱਟਾਂ ਘੜੀਆਂ ਪਈਆਂ ਨੇ, ਇਹੀ ਰਹਿ ਗਿਆ ਤੇ ਤਾਂ ਮੈਨੂੰ ਐ ਵੀ ਇੱਥੇ ਧੁੱਪ ਜੀ ਜਦੋਂ ਛਾਂ ਆ ਗਈ ਉਦੋਂ ਕਰ ਦੂੰਗਾ। ਲੈ ਮੈਨੂੰ ਫੜਾ ਚਾਚਾ, ਤੂੰ ਐ ਕਾਹਨੂੰ ਲੱਗਿਆ ਪਿਆ? ਉਰੇ ਫੜਾ, ਉਰੇ ਫੜਾ ਮੈਨੂੰ ਫੜਾ ਤੂੰ।
ਲੈ ਹੜ ਘੜ ਦੇ ਜਰਾ।
ਹਾਂ ਇੱਧਰ ਖੜ ਤੂੰ, ਇੱਥੇ ਦੇਖੀ ਤੂੰ ਹੁਣ ਦੇਖੀ ਸਫਾਈ ਹੁੰਦੀ ਪੂਰੀ।
ਹੋਰ
ਆਏ ਆਏ ਓਏ ਚਾਚਾ, ਆਏ ਓਏ ਚਾਚਾ, ਮੇਰੇ ਤਾਂ ਮੇਰਾ ਸਾਲਾ ਪੱਟ ਜਾ ਉੱਠ ਖੜਿਆ, ਪਤਾ ਨਹੀਂ ਕੀ,
ਕੀ ਹੋ ਗਿਆ? ਦੇਖੀ ਕੀ ਹੋ ਗਿਆ? ਬਾਟ ਉੱਠ ਖੜਿਆ, ਨਾੜ ਨੂੜ ਨਾ ਚੜ ਗਈ ਹੋਵੇ ਕੋਈ।
ਪਤਾ ਨਹੀਂ ਨਾੜ ਚੜ ਗਈ। ਚਾਚਾ ਤੈਨੂੰ ਪਤਾ ਵੀ ਜਦੋਂ ਇਹੋ ਜਿਹੇ ਕੰਮ ਕਰਾਉਣੇ ਨੇ, ਕੋਈ ਦੁੱਧ ਲੱਸੀ ਦਾ ਹੋਵੇ, ਤੁਹਾਡੇ ਘਰ ਦਾ ਕੋਈ ਡੰਗਰ ਨਹੀਂ, ਮੁੱਲ ਦਾ ਦੁੱਧ ਲੈਣੇ ਹੋਗੇ।
ਹਾਂ ਹਾਂ,
ਹਾਂ
ਓਏ ਡੰਗਰ ਦਾ ਰੱਖਿਓ ਤੈਨੂੰ ਫਿਰ ਦੋ ਇਹਨਾਂ ਨੇ ਕੀ ਹੋ ਗਿਆ? ਦੋ ਟੱਕ ਮਾਰੇ ਨਹੀਂ ਹੋਏ ਤਾਂ।
ਓਏ ਨਹੀਂ, ਫੇਰ ਵੀ ਖੇਤੀਬਾੜੀ ਉਹੀ ਨਹੀਂ ਹੁੰਦੀ ਉਹਦੀ, ਭੁੱਖੇ ਢਿੱਡ ਸੁੱਕੀਆਂ ਰੋਟੀਆਂ ਖਵਾਉਣੇ ਹੋ। ਦੇਖ ਲੈ ਸਾਡੇ ਮੱਝ ਤੀਗੀ, ਕਦੇ ਦੁੱਧ ਨਹੀਂ ਮੁੱਕਿਆ ਹੈ। ਹਾਰ ਕੇ ਮੈਨੂੰ ਤਾਂ ਵੇਚਣੀ ਪੈਗੀ ਚਾਚਾ ਜੀ, ਮੁੰਡੇ ਦੇ ਪੇਪਰ ਸੀਗੇ, ਪੇਪਰਾਂ ਕਰਕੇ ਵੇਚਣੀ ਪੈਗੀ, ਫੀਸ ਭਰਨੀ ਪੈਗੀ ਮੈਨੂੰ। ਜਿਆਦਾ ਐ ਕਰ ਚਾਚਾ,
ਮੈਂ ਕਹਿੰਦਾ ਤੇਰੇ ਕਿਤੇ ਨੀਲੀ ਦਾ ਵੀ ਨਾ ਰੱਖੀ ਹੋਵੇ, ਗੱਲਾਂ ਦੇਖ ਲੈ ਕਹੀ ਜੀਆਂ ਕਰਦਾ ਲੈ।
ਲਾ ਹੈਗੀ ਤੇ ਪਿੰਡ 'ਚ ਗੱਲਾਂ ਹੁੰਦੀਆਂ ਨੇ ਮੇਰੇ ਮੱਝ ਦੀਆਂ ਦਾ, ਚਾਹੇ ਉੱਤੇ ਮੰਜਾ ਢਾਲਾ, ਇੰਨੀ ਵਧੀਆ ਸੀ।
ਨਾ ਆਹੋ
ਨਾਲ ਚਾਚਾ ਗੱਲ ਸੁਣ ਲੈ, ਜਦ ਐ ਕਰ ਤੂੰ ਲੱਖ ਰੁਪਇਆ ਮੈਨੂੰ ਫੜਾ, ਮੈਂ ਘਰੇ ਕਿੱਲੇ ਦੇ ਮੰਨਦਾ ਮੱਝ, ਨਾਲੇ ਤੁਹਾਨੂੰ ਦੁੱਧ ਪਿਆਇਆ ਕਰੂੰ।
ਹਾਂ ਹਾਂ, ਮੱਝ ਤਾਂ ਹੁਣ ਲੈ ਲਾਂਗੇ ਫਿਰ। ਜੇ ਐਡੀ ਜ਼ਿੰਮੇਵਾਰੀ ਲੈਣਾ ਤੂੰ ਕਰਨ ਦੀ, ਫਿਰ ਲੈ ਲਾਂਗੇ ਮੱਝ, ਫੇਰ ਕੀ ਗੱਲ ਆ।
ਲੈ ਚੱਲ ਜਾ ਦੇ ਨਾ ਚਾਚਾ, ਬੋਲ ਜੇ ਮੇਰੇ ਤਾਂ ਪੱਟ ਜਾ ਉੱਠਿਆ ਪਿਆ, ਮੈਨੂੰ ਪੰਜ ਸੌ ਰੁਪਇਆ ਦੇ, ਮੈਂ ਦਵਾਈ ਲਵਾਂ ਡਾਕਟਰ ਦੇ।
ਅੱਛਾ, ਸੌ ਰੁਪਏ ਦੀ ਦਵਾਈ ਆਊ, ਪੰਜ ਸੌ ਦੀ ਦਵਾਈ ਆਊਗੀ।
ਚਾਚਾ ਤੂੰ ਵੀ ਬਸ ਉਹ ਕੰਜੂਸਾਂ ਵਾਲੀਆਂ ਗੱਲਾਂ ਤੇਰੀਆਂ, ਪਤਾ ਕੀ ਆ, ਸੌ ਰੁਪਏ ਦੀ ਦਵਾਈ ਆ ਜੂ ਚੱਲ, ਤੇ ਫਿਰ ਤੈਨੂੰ ਪਤਾ ਉਹ ਜਿਹੜਾ ਮੈਂ ਕਰਦਾ ਬੈਲ ਲੱਗਿਆ ਹੋਇਆ।
ਲੈ ਫੜ, ਲੈ ਜਾ, ਲੈ ਫੜ।
ਇੱਕ ਗੱਲ ਆ, ਇੱਕ ਗੱਲ ਆ, ਤੇਰੇ ਵਾਂਗੂ ਐ ਮੈਂ ਕੰਜੂਸ ਨਹੀਂ ਹੈਗਾ, ਪਰ ਐਸ ਤਾਂ ਆਪਦੀ ਆ ਕਰਨੀ ਆ ਬੰਦੇ ਨੇ।
ਹੁਣ ਪੈਸੇ ਤਾਂ ਲੈ ਲੈ, ਹੁਣ ਮਾੜਾ ਮੋਟਾ ਧਿਆਨ ਨਾਲ ਖਰਚੀ, ਮੈਨੂੰ ਪਤਾ ਸਾਰੀ ਸੌ ਪੰਜਾਹ ਦੀ ਦਵਾਈ ਆਊ।
ਹਾਂ ਪਰ ਪੈਗ ਤਾਂ ਫਿਰ ਮੈਂ ਲਾਉਂਗਾ ਹੀ ਲਾਉਂਗਾ ਚਾਚਾ, ਫਿਰ ਆਰਾਮ ਕਰ ਲੂੰਗਾ,
ਉਹ ਪੈਗ ਤਾਂ ਲਾ ਲਈ, ਕੰਮ ਤੇ ਆ ਜੀ, ਕਿਤੇ ਇਹ ਨਾ ਹੋਵੇ ਇੱਥੇ ਮੈਂ ਹੀ ਫਿਰਾਂ, ਉੱਧਰ ਤੂੰ ਪੈਗ ਲਾ ਕੇ ਉੱਥੇ ਹੀ ਫਿਰ ਡਿੱਗਿਆ ਰਹੇ।
ਦਵਾਈ ਵੀ ਪੈਗਣ ਵਾਲੀ ਲਾਉਂਗਾ ਮੈਂ ਤਾਂ। ਨਾਲ ਚਾਚਾ ਇੱਕ ਗੱਲ ਹੈਗੀ, ਮੇਰੀ ਗੱਲ ਸੁਣ ਲੈ ਧਿਆਨ ਨਾਲ, ਜੇ ਕੱਲ ਘਲਾ ਨੂੰ ਮੈਨੂੰ ਕੁਛ ਹੋ ਗਿਆ, ਤੂੰ ਤਾਂ ਪੰਜ ਸੌ ਨੂੰ ਰੋਣਾ, ਲੱਖਾਂ ਰੁਪਿਆ ਲੱਗੂਗਾ।
ਹਾਂ
ਲੈ ਉਹਨਾਂ ਦੇ ਸੀਰੀ ਦਾ ਕੀ ਬਣਿਆ ਤੀ, ਟੈਕ ਹੀ ਆਇਆ, ਬੱਟ ਤੇ ਮੁੱਦਾ ਪਿਆ ਸੀਗਾ। ਤੁਸੀਂ ਜੇ ਮੇਰਾ ਖਿਆਲ ਰੱਖੋਗੇ ਤਾਂ ਹੀ ਤੁਹਾਡਾ ਖਿਆਲ ਰੱਖੂੰ, ਤਾਂ ਹੀ ਮੈਂ ਕੰਮ ਕਰੂੰ, ਜੇ ਮੇਰੀ ਸਿਹਤ ਠੀਕ ਰਹੂਗੀ।
ਓਏ ਲੱਖਾਂ ਕਾਹ ਤੇ ਲੱਗ ਜੂ ਤੇਰੇ ਤੇ, ਹੁਣ ਚੰਗਾ ਭਲਾ ਤਾਂ ਹੈਗਾ, ਮੈਂ ਹੈਰਾਨ ਆ ਤੇਰੇ ਤੇ। ਲੈ ਦੱਸ।
ਆਏ ਚਾਚਾ ਉਹੀ ਉਹ ਨਹੀਂ ਕਰੀ, ਉਹਦੀ ਕੰਜੂਸੀ ਨਹੀਂ ਵਰਤੀ। ਆ ਗਿਆ ਮੈਂ ਦਵਾਈ ਲੈ ਕੇ।
ਚੱਲ ਖਬਰ ਕੀ ਕਰੇਗਾ ਤੂੰ, ਮੈਂ ਤਾਂ ਤੇਰੇ ਸਮਝ ਨਹੀਂ ਆਉਂਦੀ ਯਾਰ। ਪਰ ਘਰੇ ਪਤਾ ਨਹੀਂ ਕੀ ਕਹਿ ਕੇ ਆਇਆ ਹੂ ਚਾਚੀ ਨੂੰ, ਕਹਿੰਦਾ ਮੈਂ ਕਹਿ ਕੇ ਆਇਆ। ਸਮਝ ਤੋਂ ਬਾਹਰ ਗੱਲ ਐ ਇਹਦੀ ਤਾਂ। ਮੈਨੂੰ ਹੁਣ ਕਹਿੰਦਾ ਮੱਝ ਲੈ ਲੋ, ਲੈ ਮੱਝ ਦਵਾ ਕੇ ਪਤਾ ਨਹੀਂ ਕੀ ਕਰੂਗਾ ਇਹਦਾ ਹੁਣ, ਹੋਰ ਨਾ ਸਿਆਪਾ ਖੜਾ ਕਰਦੇ ਮੱਝ ਦਵਾ ਕੇ ਕਿਤੇ, ਉਹ ਵੀ ਆਪ ਨੂੰ ਸਾਂਭਣੀ ਪਊ। ਮੈਂ ਕਰਦਾ ਗੱਲ ਇਹਦੀ ਚਾਚੀ ਨਾਲ ਜਾ ਕੇ ਵੀ ਕਹਿ ਕੇ ਕੀ ਆਇਆ ਮੇਰੇ ਸਾਲੇ ਦੇ ਦਾ।
ਲੈ ਆਹ ਤਾਂ ਗੱਲੇ ਬਣ ਗਈ, ਰੁਪਈਆ ਪੰਜ ਸੌ ਬਣ ਗਿਆ ਆਪਣਾ, ਹੱਥਾਂ ਦਾ ਖਾਣ ਦਾ ਜੁਗਾੜ ਬਣ ਗਿਆ। ਨਾਲ ਤਾਂ ਇਹਨਾਂ ਨੂੰ ਤਾਂ ਜਿੰਨਾ ਚੋਪੜ ਕੇ ਰੱਖੇ ਨਾ ਓਨੇ ਹੀ ਲੋਟ ਆਉਂਦੇ ਨੇ। ਜਿਵੇਂ ਚਾਚਾ ਬੱਟ ਚੋਪੜ ਰਿਹਾ ਸੀ, ਸਾਫ਼-ਸਾਫ਼ ਕੱਢ ਰਿਹਾ ਸੀ, ਇਹਨੂੰ ਤਾਂ ਐਂ ਚੋਪੜ ਕੇ ਰੱਖੇ ਫੇਰ ਪਤਾ ਲੱਗਦਾ। ਚੱਲ ਉਧਰੋਂ ਤਿੰਨ ਹਜ਼ਾਰ ਰੁਪਈਆ ਚਾਚੀ ਤਿਆਰ ਕਰੀ ਬੈਠੀ ਹੁਣ ਨਾਲੇ।
ਮੈਂ ਰੋਟੀ ਵੀ ਤਿਆਰ ਕਰਤੀ, ਹਾਲੇ ਤੱਕ ਆਈ ਨਹੀਂ ਹੈਗੀ। ਇੰਨਾ ਟਾਈਮ ਖਣੀ ਕਿੱਧਰ ਨੂੰ ਲੰਘੇ।
ਚਾਚੀ।
ਹਾਂ, ਆ ਗਿਆ।
ਹਾਂ ਚਾਚੀ। ਚਾਚੀ ਦੇਖ ਲੈ ਕਿੰਨੀ ਮਿਹਨਤ ਕਰਨੀ ਪੈਂਦੀ ਆ, ਮਜ਼ਦੂਰੀ ਕਰਨੀ ਪੈਂਦੀ ਆ।
ਹਾਂ। ਹੂੰ।
ਆਲਾ ਕਹਿੰਦਾ ਅਸੀਂ ਤਾਂ ਮਜ਼ਦੂਰ ਰੱਖਿਆ ਆ। ਵੱਟਾਂ ਦੇਖ ਲੈ, ਮੈਂ ਨਾ ਸਾਰੇ ਪਾਸਿਓਂ ਐ ਕੜ ਕੜ ਰੱਖਦੀਆਂ, ਚਾਚਾ ਦੇਖੂਗਾ ਵੀ ਹਾਂ ਕੰਮ ਕਰਿਆਗਾ ਵੀ ਮੈਨੇ।
ਨਾ ਪਹਿਲਾਂ ਐਂ ਦੱਸ, ਤੈਨੂੰ ਅਸੀਂ ਕਦੇ ਮਜ਼ਦੂਰ ਸਮਝਿਆ ਹੈ? ਤੈਨੂੰ ਘਰ ਦਾ ਮੈਂਬਰ ਸਮਝਦੇ ਆ ਅਸੀਂ।
ਉਹਦਾ ਉਹਦਾ ਮੰਨਦਾ ਚਾਚੀ ਮੈਂ, ਫਿਰ ਮੈਂ ਵੀ ਇਹਦਾ ਦਿਲ ਕਿੰਨੇ ਸਾਲ ਹੋ ਗਏ ਨਹੀਂ, ਅਗਲਾ ਇੱਕ ਸਾਲ ਲਾ ਕੇ ਉਹਦੀ ਭੱਜ ਜਾਂਦਾ।
ਲੱਗਿਆ। ਹਾਂ।
ਮੈਂ ਵੀ ਆਪਦੇ ਘਰ ਦੀ ਸਮਝਦਾ ਤੁਹਾਨੂੰ।
ਹੂੰ। ਬਸ ਫਿਰ ਘਰ ਦੇ ਬਣ ਕੇ ਟਾਈਮ ਪਾਸ ਹੁੰਦਾ ਹੁੰਦਾ।
ਹਾਂ ਫਿਰ ਉਹ ਉਹਦਾ ਹੈ ਹੀ ਚਾਚੀ ਦੇ ਹੂੰ
ਜਦੋਂ ਆਪਾਂ ਐ ਸੋਚ ਲੈਂਦੇ ਨਾ ਵੀ ਇਹਦੇ ਕ- ਕੰਮ ਧੰਦਾ ਕਰਦੇ ਆ, ਇਹਦੇ ਨੌਕਰਾਂ ਜੇ ਨੌਕਰਾਂ ਵਾਂਗੂ ਰਹਿੰਦੇ ਆ, ਠੀਕ ਹੈ, ਫਿਰ ਫੇਰ ਨੀ ਗੱਲ ਬਣਦੀ ਹੈਗੀ।
ਹੂੰ ਅੱਧੇ ਘੰਟੇ 'ਚ ਤੂੰ ਐ ਹਿਸਾਬ ਲਾ ਲਾ ਚਾਚੀ ਵੀ ਪੰਜ ਬੰਦਿਆਂ ਦਾ ਕੰਮ ਕਰਿਆ ਖੇਤ ਮੈਂ ਅੱਧੇ ਘੰਟੇ 'ਚ।
ਹੂੰ। ਹੂੰ। ਅੱਛਾ।
ਆਹੋ ਤਿੰਨ ਹਜ਼ਾਰ ਰੁਪਇਆ ਤਿਆਰ ਹੈ ਚਾਚੀ?
ਹਾਂ ਹਾਂ ਸੱਚ, ਲੈ ਹੈਗੇ ਨੇ।
ਹਾਂ ਤੇ ਨਾਲੇ ਉਹ ਮੈਂ ਤੈਨੂੰ ਐਂ ਕਹਿੰਦਾ ਸੀਗਾ, ਅ, ਚਾਚੇ ਦੀ ਇੱਕ ਗੱਲ ਤੈਨੂੰ ਮੈਂ ਹੋਰ ਦੱਸਣੀ ਆ।
ਹੂੰ। ਕੀ ਗੱਲ ਦੱਸਣੀ ਆ?
ਤੂੰ ਤਿੰਨ ਹਜ਼ਾਰ ਰੁਪਇਆ ਤਾਂ ਦੇ ਦੇ।
ਖੜ ਜਾ, ਦਿੰਨੀ ਆ।
ਹੂੰ
ਲੈ।
ਚਾਚੀ ਪੂਰੇ ਵੀ ਨੇ ਇਹ?
ਲੈ ਹੋਰ ਦੱਸ, ਅੱਗੇ ਕਦੇ ਤੈਨੂੰ ਘੱਟ ਦਿੱਤੇ ਨੇ? ਪੂਰੇ ਹੀ ਨੇ, ਗਿਣ ਲਾ।
ਨਾ ਐਂ ਤਾਂ ਮੈਨੂੰ ਯਕੀਨ ਆ।
ਹਾਂ।
ਚਾਚੀ ਤੈਨੂੰ ਮੈਂ ਇੱਕ ਗੱਲ ਕਹਿਣਾ।
ਕੀ ਗੱਲ ਐ? ਗੱਲ ਤਾਂ ਦੱਸ ਦੇ।
ਹੁਣ ਤਾਂ ਖੇਤ ਨੂੰ ਬਾੜ ਖਾਣ ਲੱਗੀ।
ਖੇਤ ਨੂੰ ਬਾੜ ਖਾਣ ਲੱਗ ਗਈ। ਇਹ ਵੀ ਚੰਦਰ ਗੱਲ ਜੀ ਕਰਤਾ ਜਾਂਦਾ ਗੋਲ ਮੋਲ, ਦੱਸਦਾ ਹੈ ਨਹੀਂ ਵਿੱਚੋਂ ਵੀ ਗੱਲ ਕੀ ਹੈ। ਗੱਲ ਤਾਂ ਕੋਈ ਜ਼ਰੂਰ ਹੋਊਗੀ ਜਿਹੜਾ ਐ ਇਹ ਮੈਨੂੰ ਭੇਲੀਆਂ ਜਿਹੀਆਂ ਪਾਈ ਜਾਂਦਾ ਹੈਗਾ। ਪਤਾ ਕਿਵੇਂ ਕਰਾਂ ਇਹ ਤੋਂ?
ਕੋਈ ਨਾ, ਆ ਜਾਣ ਦੇ ਇਹਨੂੰ, ਪੁੱਛਦੀ ਆ ਫਿਰ। ਪਰ ਦੋ ਦਿਨਾਂ ਨੂੰ ਆਊਗਾ, ਇੰਨਾ ਕਿੱਥੇ ਅੰਦਰ ਵੀ ਝੱਲ ਲੂੰ ਗੱਲ, ਗੱਲ ਹੋਊਗੀ ਕੀ ਜੈ ਰੋਇਆ। ਚੱਲ ਕੋਈ ਨਾ, ਆ ਜਾਣ ਤੇ ਫੇਰ ਹੀ ਪੁੱਛੂੰ ਹੁਣ ਤਾਂ।
ਤਾਂ ਗਰਮੀ ਬਹੁਤ ਹੈ ਮੇਰੇ ਸਾਲੇ ਦੀ। ਓਹੋ। ਹੈਲੋ, ਕਿਵੇਂ ਸੁੰਨੀ ਜੀ ਹੋਈ ਖੜੀ ਆ?
ਹਾਂ, ਨਹੀਂ ਨਹੀਂ, ਝਾੜੂ ਹੀ ਲਾਈ ਜਾਂਦੀ ਸੀ ਬਸ, ਦਿਮਾਗ ਜੇ ਕਿਧਰੇ ਹੋਰ ਫਿਰਦਾ ਸੀ।
ਲਾ ਲਾ ਝਾੜੂ। ਹਾਂ, ਕਿੱਧਰ ਵਗ ਗਿਆ? ਦਿਮਾਗ ਨੂੰ ਕੀ ਹੋ ਗਿਆ?
ਦਿਮਾਗ ਨੂੰ ਕੀ ਹੋਣਾ ਸੀ, ਮੈਨੂੰ ਤਾਂ ਐ ਸਮਝ ਨਹੀਂ ਆਉਂਦੀ ਹੈਗੀ।
ਹਾਂ,
ਭੀਮਾ ਕਹਿੰਦਾ ਤੁਸੀਂ ਉਹਦੀ ਸਾਲੀ ਨਾਲ ਗੱਲ ਕਰਦੇ ਹੋ,
ਉਹ ਆਪਾਂ ਉਹਦੀ ਸਾਲੀ ਨਾਲ ਗੱਲ ਕਰਕੇ ਕੀ ਲੈਣਾ?
ਨਾਲੇ ਪਤਾ ਕੀ ਕਹਿੰਦਾ ਸੀ?
ਹਾਂ,
ਕਹਿੰਦਾ ਜਦੋਂ ਖੇਤ ਨੂੰ ਬਾੜੀ ਖਾਣ ਲੱਗ ਗਈ। ਮੈਨੂੰ ਗੱਲ ਸਮਝ ਜੀ ਨਹੀਂ ਆਈ ਉਹਦੀ ਵੀ ਗੱਲ ਕਰਕੇ ਕਿੱਥੇ ਗਿਆ ਉਹ, ਕੀ ਸਮਝਾਉਣਾ ਚਾਹੁੰਦਾ ਸੀ ਉਹ।
ਫਿਰ ਤੈਂ ਕਿਉਂ ਕਿਹਾ ਵੀ ਉਹਦੀ ਸਾਲੀ ਨਾਲ ਗੱਲ ਕਰਦਾ ਤੂੰ? ਆਪਾਂ ਉਹਦੀ ਸਾਲੀ ਨਾਲ ਗੱਲ ਕਰਕੇ ਕੀ ਲੈਣਾ?
ਗੱਲ ਕਰਦਾ ਸੀ, ਮੈਂ ਤਾਂ ਤਾਂ ਕਹਿਨੀ ਆ ਆ ਕਿ ਮੇਰੀ ਸਾਲੀ ਨਾਲ ਗੱਲ ਕੀਤੀ ਸੀ ਇਹਨੇ, ਮੈਨੂੰ ਕੀ ਪਤਾ ਹੁਣ, ਉਹ ਤਾਂ ਤੁਹਾਨੂੰ ਪਤਾ ਹੋਊਗੀ ਨਾ।
ਮੇਰੇ ਸਾਲੇ ਦੇ ਨਾਲ ਕਿਤੇ ਮਗਜੀ ਤਾਂ ਨਹੀਂ ਮਾਰਦਾ।
ਹੁਣ ਤੁਸੀਂ ਕੀ ਸੋਚਣ ਲੱਗ ਗਏ?
ਉਹ ਨਹੀਂ, ਮੈਂ ਤਾਂ ਇਹੀ ਕਹਿੰਦਾ ਵੀ ਸਾਲੇ ਆਹ ਗੱਲਾਂ ਹੈ ਕਿਉਂ ਕਹੀਆਂ ਉਹਨੇ, ਮੈਂ ਤਾਂ ਇਹ ਕੀ ਚੱਕਰ ਹੋਇਆ।
ਮੈਂ ਵੀ ਇਹੀ ਕਹਿਨੀ ਆ ਵੀ ਇਹ ਚੱਕਰ ਕੀ ਹੋਇਆ, ਕੀ ਗੱਲ ਹੈ, ਕੀ ਬਾਤ ਆ, ਮੈਨੂੰ ਕੁਛ ਦੱਸਦਾ ਤਾਂ ਸਹੀ। ਮੈਨੂੰ ਭੱਬਲ ਭੁੱਸੇ ਜੇ ਚ ਪਾ ਗਿਆ ਉਹ ਤਾਂ।
ਚੱਲ ਆ ਜਾਣ ਦੇ, ਹੁਣ ਕਿੱਥੇ ਆ?
ਉਹ ਤਾਂ ਸਹੁਰੀ ਗਿਆ, ਕਹਿੰਦਾ ਮੈਂ ਸਹੁਰੀ ਜਾ ਕੇ ਆਉਣਾਗਾ, ਆਇਆ ਦੋ ਦਿਨਾਂ ਨੂੰ। ਮਾਂ ਚੱਲ ਬਾਅਦ ਚ ਆਪਾਂ ਜਾ ਆਵਾਂਗੇ।
ਮੈਨੂੰ ਕਹਿੰਦਾ ਮੈਂ ਦਵਾਈ ਲੈਣ ਜਾਨਾ।
ਤੈਨੂੰ ਐਂ ਕਹਿ ਕੇ ਗਿਆ?
ਹੋਰ।
ਮੈਨੂੰ ਕਹਿੰਦਾ ਮੈਂ ਸਹੁਰੀ ਜਾਣਾ। ਕੋਈ ਗੱਲ ਨਹੀਂ, ਆ ਜਾਣ ਦੇ, ਲੱਗ ਜੂ ਪਤਾ।
ਚੱਲ ਕੋਈ ਨਾ, ਆ ਜਾਂਦਾ ਫਿਰ ਪੁੱਛ ਲੈਨੇ।
ਹੂੰ,
ਚੱਲ ਲਾ ਦੇ ਝਾੜੂ ਪਰਾਂ ਫਟਾਫਟ ਲਿਆ ਮਾਰ।
ਝਾੜੂ ਤਾਂ ਲਾਈ ਜਾਨੀ ਆ।
ਆਜੂ ਕੋਈ ਨਾ, ਕੱਲ ਨੂੰ ਆਜੂ, ਪਰਸੋਂ ਨੂੰ ਆਜੂ।
ਹੂੰ, ਪਰਸੋਂ ਤੱਕ ਹੀ ਕਹਿੰਦਾ ਸੀ।
ਚੱਲ ਮੈਂ ਮਾੜਾ ਜਿਹਾ ਅੱਡੇ ਤੇ ਜਾ ਕੇ ਆਉਣਾ, ਫਿਰ ਉਹ ਕਰ ਲੈ।
ਹੂੰ,
ਤੂੰ ਚਾਹ ਧਰ ਲੈ ਘੁੱਟ, ਚਾਹ ਪੀਨੇ ਆ ਘੁੱਟ ਘੁੱਟ।
ਠੀਕ ਹੈ, ਜਾਇਓ ਉਹਨੇ।
ਹੈਂ? ਹਾਂ, ਚਾਹ ਧਰ ਲੈ।
ਚੱਕਰਾਂ ਚ ਮੈਨੂੰ ਇਹ ਵੀ ਪਿਆ ਲੱਗਦਾ ਜਿਹੜਾ ਸੋਚਣ ਹੀ ਲੱਗ ਗਿਆ ਸੀ। ਕੋਈ ਨਾ, ਆ ਜਾਣ ਦੇ ਭੀਮੇ ਨੂੰ, ਲੱਗ ਜੂਗਾ ਸਾਰੀ ਗੱਲ ਦਾ ਪਤਾ। ਪੁੱਛੂੰਗੀ ਫੇਰ ਕੰਜਰ ਨੂੰ ਵੀ ਗੱਲ ਕੀ ਸੀ, ਗੱਲ ਦੱਸ।
ਲਿਆ ਲਿਆ ਦੋ ਚਾਹ, ਹੁਣ ਬਣ ਗਈ।
ਲੈ ਕੇ ਆਉਣੀ ਆ, ਬਸ ਬਣ ਗਈ।
ਲਿਆ ਲਿਆ ਕੇ ਰਾ। ਓਹੋ, ਬਸ ਮਾੜੀ ਜਿਹੀ ਹਿੰਮਤ ਮਾਰਿਆ ਕਰ। ਲਿਆ ਚਾਹ।
ਆਏ ਹਾਏ,
ਦੇਖੀ ਦੇਖੀ।
ਡਿੱਗ ਗਈ ਤੀ, ਤੱਤੀ ਆ।
ਚੱਲ ਕੋਈ ਨਾ, ਕੋਈ ਨਾ, ਕੋਈ ਨਾ,
ਹਾਂ ਚੱਲ ਠੀਕ ਹੈ, ਮੈਂ ਬਾਹਰ ਜਾਨੀ ਆ, ਪੀ ਲਓ ਚਾਹ।
ਕਰ ਲਾ, ਕੋਈ ਨਾ, ਕੋਈ ਨਾ, ਕਰ ਲਾ, ਕਰ ਕਰ ਲਾ,
ਠੀਕ ਹੈ, ਕਰ ਲਾਂ ਮੈਂ ਕੰਮ ਧੰਦਾ ਜਾ, ਪਹਿਲਾਂ ਅੱਧ ਵਿਚਾਲੇ ਛੱਡਿਆ ਦੀ ਝਾੜੂ।
ਕਰ ਲਾ, ਕਰ ਲਾ।
ਹਾਏ ਹਾਏ, ਹੁਣ ਤਾਂ ਨਾ ਮਾੜਾ ਜਿਹਾ ਕੰਮ ਕਰੇ ਤੋਂ ਇੰਨਾ ਥਕੇਮਾ ਚੜ ਜਾਂਦਾ ਹੈ, ਜਾਨ ਪ੍ਰਾਣ ਕਿੱਥੇ ਰਹੇ ਨੇ ਇੰਨੇ। ਬਿੰਦ ਆਰਾਮ ਕਰ ਲਾਂ, ਫੇਰ ਕਰੂੰਗੀ ਬਾਕੀ ਦੇ ਕੰਮ।
ਚਾਚੀ।
ਬੇ ਹਾਂ, ਲੈ ਬੇ ਤੂੰ ਤਾਂ ਸੌਰੀ ਗਿਆ ਤੀ ਦੋ ਦਿਨਾਂ ਦਾ ਕਹਿ ਕੇ, ਤੂੰ ਮੁੜ ਵੀ ਆਇਆ ਐਡੀ ਛੇਤੀ। ਬੇ ਸੁੱਖ ਸ਼ਾਂਤ ਤਾਂ ਹੈਗੀ ਆ?
ਚਾਚੀ ਸੁੱਖ ਸ਼ਾਂਤੀ ਆ, ਆਹੋ ਮੇਰੀ ਸਾਲੀ ਦਾ ਵਿਆਹ ਆ ਗਿਆ।
ਹਾਂ, ਸਿੱਧਾ ਕਹਿ ਵੀ ਲੱਡੂਆਂ 'ਚ ਹੱਥ ਆ ਹੁਣ ਮੇਰਾ।
ਉਹ ਉਹ ਤਾਂ ਹੈ ਹੀ ਚਾਚੀ, ਲੱਡੂਆਂ 'ਚ ਹੀ ਹੱਥ ਆ ਮੇਰਾ। ਤੇ ਮੇਰੇ ਸਹੁਰੇ ਕਹਿੰਦੇ ਭੀਮੇ ਤੋਂ ਬਿਨਾਂ ਤਾਂ ਅਸੀਂ ਕੁਛ ਵੀ ਨਹੀਂ ਕਰਦੇ ਹੈਗੇ, ਜਿੱਧਰ ਭੀਮਾ ਕਹੂਗਾ ਵੀ ਇੱਧਰ ਚੀਜ਼ ਰੱਖਣੀ ਆ ਉੱਧਰ ਰੱਖਣੀ ਆ, ਜਿੱਧਰ ਕਹੂਗਾ ਉੱਧਰ ਰੱਖਣੀ ਉੱਧਰ।
ਹਾਂ। ਹੂੰ।
ਚਾਚਾ ਕਿੱਥੇ ਆ?
ਚਾਚਾ ਤੇਰਾ ਅੰਦਰ ਆਰਾਮ ਕਰਦਾ ਤੀ, ਚਾਹ ਚੂ ਪੀ ਕੇ ਪੈ ਗਿਆ ਹੋਣਾਗਾ।
ਖੇਤ ਨਹੀਂ ਗਿਆ ਅੱਜ ਉਹ?
ਬੇ ਖੇਤ ਵਗ ਜੂਗਾ, ਖੇਤ ਹੀ ਰਹਿੰਦਾ ਸਾਰਾ ਦਿਨ।
ਚੱਲ ਮੈਂ ਕਰਨੀ ਆ ਗੱਲ ਜੀ ਉਹਦੇ ਨਾਲ।
ਜਾਇਆ ਜਾਇਆ, ਬਿੰਦ ਅੱਖ ਲੱਗਣ ਲੱਗੀ ਤੀ, ਠਾਲਤੀ ਆ ਕੇ। ਹਾਏ ਹਾਏ।
ਚਾਚੇ।
ਆ ਗਿਆ ਤੂੰ?
ਹਾਂ ਚਾਚੇ।
ਹਾਂ ਹਾਂ।
ਚਾਚੇ ਹੁਣ
ਐਵੇਂ ਬੜੀ ਲਿਸਕਣੀ ਜੀ ਪੱਗ ਬੰਨੀ ਫਿਰਦਾ।
ਬੰਨਣੀ ਹੁੰਦੀ, ਮੇਰੀ ਸਾਲੀ ਦਾ ਵਿਆਹ ਆ ਗਿਆ ਚਾਚੇ, ਛੇ ਹਜ਼ਾਰ ਰੁਪਇਆ ਚਾਹੀਦਾ।
ਹਾਂ, ਨਹੀਂ ਵਿਆਹ ਆ ਗਿਆ ਕਿ ਵਿਆਹ ਤੋਂ ਆ ਗਿਆ, ਕੀ ਚੱਕਰ ਆ?
ਨਹੀਂ ਚਾਚੇ, ਹੁਣ ਜਦੋਂ ਮੈਂ ਗਿਆ ਸੀਗਾ ਉਹਨਾਂ ਨੇ ਮੈਨੂੰ ਇਹੀ ਗੱਲ ਦੱਸੀ ਆ ਵੀ ਤੇਰੀ ਸਾਲੀ ਦਾ ਵਿਆਹ ਆ ਗਿਆ।
ਹਾਂ। ਨਹੀਂ ਹਜੇ ਉਹਦਾ ਵਿਆਹ ਕਰਨ ਨੂੰ ਇਹ ਉਹਦੀ ਕੀ ਉਮਰ ਦੀ, ਹਜੇ ਗਾਹਾਂ ਕਰ ਲੈਂਦੇ।
ਨਹੀਂ ਤੈਨੂੰ ਇਹਦੇ ਨਾਲ ਚਾਚੇ ਕੀ ਮਤਲਬ, ਤਾਂ ਅਗਲੇ ਨੇ ਕਰਨਾ ਹੁਣ ਕਰਨ ਦੇ, ਅਗਲੇ ਦਾ ਬੋਝ ਉਤਰੂਗਾ। ਤੂੰ ਛੇ ਹਜ਼ਾਰ ਰੁਪਇਆ ਦਿੰਨਾ ਕਿ ਨਾ ਦਿੰਨਾ? ਮੈਨੂੰ ਛੇ ਹਜ਼ਾਰ ਚਾਹੀਦਾ।
ਓਏ ਬੋਝ ਵਾਲੀ ਗੱਲ ਨਹੀਂ, ਆਪਾਂ ਵੀ ਗਾਹਾਂ ਲੈ ਚੱਲ ਅਗਲੇ ਸਾਲ ਆਪਾਂ ਹੈਲਪ ਕਰ ਦਿੰਦੇ ਥੋੜੀ ਜਿਹੀ।
ਹੈਲਪ ਹੀ ਕਰਨੀ ਹੈ ਚਾਚੇ, ਹੈਲਪ ਹੀ ਹੈ। ਜੋ ਤੂੰ ਮੈਨੂੰ ਛੇ ਹਜ਼ਾਰ ਦੇਤਾ ਇਹ ਹੈਲਪ ਹੀ ਹੋ ਗਈ, ਇਹ ਮਦਦ ਹੋ ਗਈ ਜਾਣੀ ਇੱਕ ਤਰ੍ਹਾਂ ਦੀ। ਤੂੰ ਛੇ ਹਜ਼ਾਰ ਰੁਪਇਆ ਦੇ ਮੈਨੂੰ।
ਉਹ ਮੈਂ ਤੂੰ ਮੇਰੀ ਗੱਲ ਸਮਝਿਆ ਤੂੰ, ਮੈਂ ਤੈਨੂੰ ਐਂ ਕਹਿਣਾ ਵੀ ਚਲੋ ਗਾਹਾਂ ਲੈ ਸਾਲ ਕਰ ਦਿੰਦੇ, ਹਜੇ ਉਹਦੀ ਉਮਰ ਵੀ ਨਹੀਂ ਸੀ, ਵੀ ਚਲ ਆਪਾਂ ਗਾਹਾਂ ਨੂੰ ਹੈਲਪ ਕਰ ਦਿੰਦੇ ਦਸ ਵੀਹ ਹਜ਼ਾਰ ਦੀ।
ਉਹ ਮੁੰਡਾ ਬਾਹਰਲੇ ਦੇਸ਼ ਜਾਣਾਗਾ ਉਹ ਜਿਹਦੇ ਨਾਲ ਵਿਆਹ ਰਹੇ ਨੇ ਉਹਨੂੰ, ਤਾਂ ਕਰਕੇ ਉਹ ਛੇਤੀ ਕਰਦੇ ਨੇ।
ਅੱਛਾ
ਤੂੰ ਛੇ ਹਜ਼ਾਰ ਦੇ ਦੇ ਚਾਚੇ ਮੈਨੂੰ, ਚੱਲ ਮੈਂ ਅਗਲੇ ਨੂੰ ਭੇਜ ਦਿੰਦਾ, ਇਤਨੇ ਸਮਾਨ ਸੱਪਾ ਲੈ ਲੈਣਗੇ ਉਹ। ਛੇ ਹਜ਼ਾਰ ਦੇ ਦੇ।
ਦੱਸ ਬਾਹਰਲੇ ਦੇਸ਼ ਤਾਂ ਉਦੋਂ ਵੀ ਸਿਆਪਾ ਖੜਾ, ਉਹ ਉਰੀ ਦੇਖ ਲੈਂਦੇ ਕੋਈ ਮੁੰਡਾ।
ਉਹ ਯਾਰ ਤਾਂ ਉਹਨਾਂ ਦੀ ਮਰਜ਼ੀ ਹੈ ਚਾਚੇ, ਤੂੰ ਗੱਲਾਂ ਕਹੀਆਂ ਕਰਦਾ, ਜਿਹੜੀ ਤੈਨੂੰ ਗੱਲ ਕਹੀ ਤੂੰ ਉੱਥੇ ਆ ਜਾ।
ਉਹ ਤੈਨੂੰ ਹੁਣ ਪਤਾ ਨਹੀਂ,
ਪਤਾ ਮੈਨੂੰ ਕੀ ਪਤਾ ਨਹੀਂ ਹੈਗਾ, ਇਹ ਜਿਹੜੀਆਂ ਗੱਲਾਂ ਪਿਛਲੀਆਂ ਤੂੰ ਕਰਦਾ ਪਤਾ ਮੈਨੂੰ ਸਭ ਨੇ। ਬਸ ਮੈਂ ਇੱਕ ਇੱਕ ਪਰਦਾ ਰੱਖੀ ਬੈਠਾ, ਤੂੰ ਛੇ ਹਜ਼ਾਰ ਫੜਾ ਮੈਂ ਜਾਵਾਂ, ਫਿਰ ਮੈਨੂੰ ਅੱਜ ਫਿਰ ਵਾਪਸ ਜਾਣਾ ਪਊਗਾ ਸੌਰੀ।
ਫਿਰ ਤਾਂ ਹੀ ਤਾਂ ਕਹਿ ਰਿਹਾ ਹੁਣ। ਹੁਣ ਤੈਨੂੰ ਪਤਾ ਨਹੀਂ ਹੁਣ ਕਿਹੜੀ ਰੁੱਤ ਆ ਵੀ ਮੈਂ ਯਾਰ ਕੀ ਦੱਸਾਂ ਤੈਨੂੰ ਯਾਰ।
ਤੂੰ ਹੁਣ ਛੇ ਹਜ਼ਾਰ ਰੁਪਏ ਦੇਣਾ ਨਹੀਂ ਮੈਨੂੰ, ਜਵਾਬ ਆ।
ਓਏ ਗੱਲ ਜਵਾਬ ਵਾਲੀ ਨਹੀਂ ਗੱਲ, ਹੁਣ ਤੂੰ ਸਮਝ ਵੀ ਹੁਣ ਤੇਰਵੀਂ ਰੁੱਤ ਹੈ ਹੁਣ।
ਯਾਰ ਰੁੱਤਾਂ ਤੂੰ ਮੈਂ ਕੀ ਲੈਣਾ, ਹੁਣ ਅਗਲੇ ਦਾ ਵਿਆਹ ਰੱਖਤਾ, ਉਹ ਜੋ ਰੁੱਤਾਂ ਕਿੱਥੋਂ ਆ ਗਈਆਂ?
ਬੜਾ ਸਿਆਪਾ ਛੜਿਆ ਯਾਰ।
ਤੂੰ ਦੱਸ ਦੇ ਵੀ ਤੇਰੇ ਵੱਲੋਂ ਜਵਾਬ ਆ, ਐਂ ਦੱਸ ਦੇ ਕਿਰਾ ਮੈਨੂੰ
ਗੱਲ ਜਵਾਬ ਵਾਲੀ, ਤੂੰ ਗੱਲ ਮੇਰੀ ਵੀ ਸਮਝ ਆ ਤੂੰ ਹੁਣ।
ਜਵਾਬ ਹੀ ਆ ਫਿਰ। ਚੱਲ ਕੋਈ ਨਾ, ਤੂੰ ਤਾਂ ਛੇ ਦਾ ਬਾਰਾਂ ਦਵੇਂਗਾ, ਦੇਖਦਾ ਜਾ ਚਾਚੇ।
ਮੈਂ ਦੱਸ ਸਮਝ ਤੋਂ ਬਾਹਰ ਗੱਲ ਇਹ, ਹੁਣ ਕੋਈ ਅੜੀ ਵਾਲੀਆਂ ਗੱਲਾਂ ਨੇ। ਹੁਣ ਸਾਲੀ ਤੇਰਵੀਂ ਰੁੱਤ ਚੱਲਦੀ ਐ, ਹੁਣ ਇਹ ਚੱਲ ਦੇਖੀ ਜਾਊ ਜਿਹੜਾ ਕੁਛ ਹੋਊ।
ਮਿਲਿਆ ਤੇਰੇ ਚਾਚੇ ਨੂੰ, ਕੀ ਕਹਿੰਦਾ?
ਚਾਚੇ ਨੇ ਕੀ ਕਹਿਣਾਗਾ?
ਹਾਂ।
ਮੈਂ ਚਾਚੇ ਨੂੰ ਜਾ ਕੇ ਦੱਸਿਆ ਵੀ ਮੇਰੀ ਸਾਲੀ ਦਾ ਵਿਆਹ ਹੈਗਾ। ਕਹਿੰਦਾ ਮੇਥੋਂ ਬਿਨਾਂ ਪੁੱਛੇ ਤੋਂ ਕਿਵੇਂ ਕਰਨਗੇ?
ਅੱਛਾ। ਹਾਏ ਮੈਂ ਮਰ ਜਾ, ਸੱਚੀ ਕਹਿ।
ਉਹਦਾ ਕੀ ਉਹਦਾ ਕੀ ਮਤਲਬ ਹੈ ਚਾਚੀ ਐ ਕਹੇ ਵੀ ਮੇਰੇ ਬਿਨਾਂ ਪੁੱਛੇ ਕਰਨਗੇ ਵਿਆਹ ਕਰਨਗੇ ਨਾਲੇ ਹੁਣ।
ਨਾ ਨਾ, ਉਹਦਾ ਕੋਈ ਮਤਲਬ ਨਹੀਂ ਬਣਦਾ।
ਹਾਂ।
ਐਂ ਕਿਹਾ?
ਚਾਚੀ ਮੈਨੂੰ ਹਾਂ ਸਾਰੀਆਂ ਗੱਲਾਂ ਪਤਾ। ਮੇਰੀ ਸਾਲੀ ਦਾ ਮੋਬਾਈਲ ਨੰਬਰ ਲਈ ਫਿਰਦਾ, ਰਾਤ ਨੂੰ ਉਹ ਕਰਦਾ, ਵੀਡੀਓ ਕਾਲਾਂ ਕਰਦਾ।
ਹਾਏ ਮੈਂ ਮਰ ਜਾ। ਵੇ ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ?
ਹਾਂ। ਚਾਚੀ ਮੈਂ ਤੈਨੂੰ ਕਿੰਨੇ ਵਾਰੀ ਦੱਸਿਆ, ਜੇ ਤੂੰ ਸਮਝੇ ਤਾਂ ਹੀ ਆ। ਮੈਂ ਤੈਨੂੰ ਦੱਸ ਕੇ ਨਹੀਂ ਗਿਆ ਵੀ ਖੇਤ ਨੂੰ ਬਾੜੀ, ਪਤਾ ਨਹੀਂ ਬਾੜੀ ਨੂੰ ਖੇਤ ਖਾਣ ਲੱਗ ਗਿਆ।
ਹਾਂ ਹਾਂ।
ਆ ਦਵਾਈਆਂ ਦਵਾਈਆਂ ਕੋਈ ਨਹੀਂ ਇੰਨੇ ਪੈਸੇ ਦੀਆਂ ਪੈਂਦੀਆਂ। ਇਹ ਤਾਂ ਵਿੱਚੋਂ ਕੁੰਡੀਆਂ ਲੱਗਦੀਆਂ ਨੇ, ਕੁੰਡੀਆਂ ਚਾਚੀ, ਕੁੰਡੀਆਂ।
ਅੱਛਾ। ਆ ਬਾਜ਼ਾਰ ਤਾਂ ਪਾਈ ਤੀ ਉਦੋਂ ਤਾਂ ਮੈਨੂੰ ਮੇਰੇ ਨਹੀਂ ਸਮਝ ਆਈ।
ਵੀਹ ਵੀਹ ਵਾਰੀ ਸੌਦਾ, ਵੀਹ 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 ਵਾਰੀ ਸੌਦਾ ਹੁੰਦਾ ਮਹੀਨੇ ਚ ਘਰੇ, ਵੀਹ ਵੀਹ ਵਾਰੀ।
ਅੱਛਾ।
ਹਾਂ ਵੀਹ ਵੀਹ ਵਾਰੀ ਸੌਦਾ।
ਬੇ ਵੀਹ ਵਾਰੀ ਕਦੋਂ ਆਇਆ ਘਰੇ ਸੌਦਾ?
ਮੇਰੀ ਗੱਲ ਤਾਂ ਸੁਣ ਲੈ, ਮਰੇਲਕੋਟਲੇ ਬਾਜ਼ਾਰ 'ਚ ਮੈਂ ਨਾਲ ਹੀ ਬੈਠਾ, ਦੋ ਗੱਟੇ ਧਰਾਈ ਗੱਡੀ 'ਚ ਨੇ ਸੌਦੇ ਦੇ ਪੂਰੇ ਭਰੇ ਹੋਏ ਸੱਚ, ਐਡੇ ਐਡੇ ਪੂਰੇ ਭਰੇ ਹੋਏ, ਰਾਹ 'ਚ ਹੀ ਲਾ ਦਿੰਦਾ।
ਹਾਂ। ਹਾਏ ਰੱਬਾ, ਰਾਜ ਕਿਹਦੇ ਕੋਲੇ ਲਾਉਂਦਾ ਵੇ?
ਮੈਨੂੰ ਹੁਣ ਕੀ ਕੀ ਪਤਾ ਗਾ ਕਿਹਨਾਂ ਕੋਲ ਲਾਉਂਦਾ ਇਹ, ਬਗਾਨਿਆਂ ਨੂੰ ਖਵਾਉਂਦਾ, ਬਗਾਨਿਆਂ ਨੂੰ ਘਰ ਇਹ।
ਹਾਏ ਰੱਬਾ। ਨਾ ਪਹਿਲਾਂ ਮੈਨੂੰ ਐਂ ਦੱਸ ਨਾ, ਤੂੰ ਇਹ ਘਰ ਨੂੰ ਆਪਦਾ ਸਮਝਦਾ ਨਹੀਂ?
ਹਾਂ ਚਾਚੀ ਜੇ ਮੈਂ ਆਪਦਾ ਸਮਝਣਾ ਤਾਂ ਹੀ ਤੈਨੂੰ ਸਾਰੀਆਂ ਗੱਲਾਂ ਦੱਸ ਰਿਹਾ।
ਨਾ ਪਹਿਲਾਂ ਨਹੀਂ ਦੱਸੀਆਂ ਵੇ?
ਹਾਂ ਤੂੰ ਸਮਝਦੀ ਨਹੀਂ ਹੈਗੀ, ਦੱਸੀ ਤਾਂ ਮੈਂ ਸਾਰੀਆਂ ਤੇ ਨਾ। ਬੰਦਾ ਸਮਝਣ ਵਾਲਾ ਹੋਣਾ ਚਾਹੀਦਾ। ਹੁਣ ਮੈਂ ਕੀ ਸਮਝਦਾਰ ਨਹੀਂ ਤੈਨੂੰ ਕਿਸੇ ਢੰਗ ਨਾਲ ਲਿਜਾ ਕੇ ਤੈਨੂੰ ਗੱਲ ਦੱਸ ਰਹੀ ਸੀ। ਮੈਨੂੰ ਐ ਵੀ ਆਪਣੇ ਘਰੇ ਕਲੇਸ਼ ਨਾ ਹੋ ਜੇ ਚਾਚੀ, ਹੈ ਮੈਂ ਡਰਦਾ ਰਿਹਾ। ਇਹ ਤਾਂ ਬਗਾਨੀਆਂ ਤੀਵੀਆਂ ਨੂੰ ਖਵਾਉਂਦਾ ਪੈਸੇ, ਬਗਾਨੀਆਂ ਤੀਵੀਆਂ ਨੂੰ।
ਹਾਏ ਰੱਬਾ,
ਤੈਨੂੰ ਤੈਨੂੰ ਦੱਸਤੀ ਹੁਣ ਗੱਲ ਮੈਂ।
ਮੈਨੂੰ ਨਹੀਂ ਪਤਾ ਤੀ ਇਹਦਾ ਮੀਸਣੇ ਜੇ ਦਾ। ਲੱਗਦਾ ਤਾਂ ਮੈਨੂੰ ਹੈਗਾ ਤੀ ਮਾੜਾ ਮਾੜਾ ਸ਼ੱਕ ਤਾਂ ਮੈਨੂੰ ਹੈਗਾ ਤੀ ਵੀ ਕੋਈ ਨਾ ਕੋਈ ਗੱਲ ਐ, ਪਰ ਐ ਨਹੀਂ ਤੀ ਪਤਾ ਵੀ ਇਹ ਐਡਾ ਭੈੜਾ ਹੋ ਸਕਦਾ, ਬਗਾਨੀਆਂ ਜਨਾਨੀਆਂ ਨੂੰ ਸੌਦੇ ਖਵਾਉਂਦਾ ਫਿਰਦਾ। ਹਾਏ ਵੇ ਰੱਬਾ, ਬੇ ਹੁਣ ਸਾਡੇ ਘਰ ਦਾ ਕੀ ਬਣੂਗਾ ਭੀਮਿਆ?
ਚਾਚੀ ਮੈਨੂੰ ਕੀ ਪਤਾ ਕੀ ਬਣੂ, ਹੁਣ ਚਾਚਾ ਜਾਣੇ ਜਾਂ ਤੂੰ ਜਾਣੇ, ਆਪਾਂ ਤਾਂ ਚੱਲੇ।
ਹਾਏ ਰੱਬਾ, ਮੈਂ ਲੈਨੀ ਆ ਇਹਦੀ ਖਬਰ, ਪੁੱਛਦੀ ਆ ਇਹਨੂੰ ਸਾਰਾ ਕੁਛ ਵੀ ਕਿੱਥੇ ਕਿੱਥੇ ਕਿਹਨੂੰ ਕਿਹਨੂੰ ਕੀ ਕੁਛ ਦੇ ਕੇ ਆਇਆ ਇਹ। ਮੈਨੂੰ ਨਹੀਂ ਤੀ ਪਤਾ ਵੀ ਇਹਦੇ ਮਨ 'ਚ ਕੀ ਹੈ। ਕੰਜਰ ਦਾ ਕਾਣੀ ਕੀੜੀ ਫੇਰੀ ਜਾਂਦਾ ਸਾਰੇ ਪਾਸੇ। ਹਰਾਮ ਜਾਦਿਆ, ਤੂੰ ਤਾਂ ਮੈਨੂੰ ਕੱਖਾਂ ਦੀ ਨਹੀਂ ਛੱਡਿਆ ਵੇ, ਕਿੰਨਾ ਭੈੜਾ ਨਿਕਲਿਆ ਤੂੰ। ਕਰਦੀ ਆ ਮੈਂ ਇਹਦੇ ਨਾਲ ਗੱਲ, ਬਣਾਉਣੀ ਆ ਇਹਦਾ ਮੋਰ ਚੰਗੀ ਤਰ੍ਹਾਂ। ਹੁਣ ਨੀ ਮਿੱਤਰਾ ਆਲਾ ਜਾਂਦਾ ਕੁਛ।